ਅੱਜ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ ਤਾਮਨ ਲਾਡੂ ਡੋਸੇ ਖਾਣ ਗਏ ਸੀ ਦੱਸੋ ਪੰਜਾਬ ਡੋਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ ਆਦਿ ਸਤੌਜ ਪਿੰਡ ਵੀ ਭਗਵੰਤਪੁਰ ਦਾ ਡੁੱਬਿਆ ਉਹਦਾ ਆਪਣਾ ਪਿੰਡ ਡੋ ਸਿੰਘਾਸਨ ਡੋਲ ਰਿਹਾ ਰਿਆਸਤ ਡੁੱਬ ਗਈ ਹੈ ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ ਪਰਮਾਤਮਾ ਦੇ ਸਾਰੇ ਚੜ ਦਿੱਤੇ ਗੱਲੋ ਜੀ ਜੀ ਪਰਮਾਤਮਾ ਦੇ ਸਾਰੇ ਅੱਜ ਨਜ਼ਰ ਆਦਾ ਕੋਈ ਕਿਸੇ ਕਸਮ ਦੀ ਸਰਕਾਰੀ ਤੇ ਕੱਲ ਹੈਲੀਕਾਪਟਰ ਛੱਡ ਕੇ ਗਿਆ ਵੇਖੋ ਕਿੱਡੇ ਅਫਸੋਸ ਦੀ ਗੱਲ ਇਹ ਕਹਿੰਦਾ ਅਚਾਨਕ ਮੈਨੂੰ ਸੁਜੀ ਮੈ ਹੈਲੀਕਾਪਟਰ ਛੱਡ ਜਮਾ ਉਹ ਮਾਨ ਸਾਹਿਬ 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅਮਰitsar ਤੋਂ ਰੂਟ ਲੱਗਾ ਸੀ ਪੁਲਿਸ ਦਾ ਅਚਾਨਕ ਤੁਹਾਨੂੰ ਕਿੱਥੋਂ ਸੋਝ ਗਈ ਤੇ ਕੋਈ ਰੈਸਕਿਊ ਉੱਪਰ ਹੈਲੀਕਾਪਟਰ ਨਹੀਂ ਹੈ ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ ਜਿਹਦੇ ਵਿੱਚ ਬੰਦੇ ਵੀ ਬਜ਼ੁਰਗ ਵੀ ਨੌਜਵਾਨ ਬੱਚੇ ਵੀ ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀਆਂ ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ ਇਹ ਤੇ ਰੈਗੂਲਰ ਪੈਸੇਂਜਰ ਪਲੇਨ ਜਿਹਦੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਬੈਠ ਸਕਦੇ ਫਰਾਡ ਮਾਰ ਗਏ ਝੂਠ ਬੋਲ ਗਏ ਕਫਰ ਤੋਲ ਗਏ ਜੋ ਤੁਹਾਡੀ ਪਛਾਣ ਬੜੀ ਪੀਆਰ ਝੂਠੀ ਪਬਲਿਕਿਟੀ ਪਬਲਿਕਿਟੀ ਕਰਨੀ ਤੇ ਪੀਆਰ ਕਰਨਾ ਤੇ ਪੈਸੇ ਆਣ ਦੇ ਬਾਵਜੂਦ ਵੀ ਉਸ ਨੂੰ ਰਿਪੇਅਰ ਨਹੀਂ ਕੀਤਾ ਮਜ਼ਬੂਤ ਨਹੀਂ ਕੀਤਾ ਨਾ ਕਰਨ ਕਰ ਫੇਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈਆਂ। ਤੋਂ ਕਿਰਪਾ ਕਰੋ ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਅ ਕਿਸੇ ਨੂੰ ਜਵਾਬਦੇਹ ਬਣਾ। ਤੁਸੀਂ ਸਾਨੂੰ ਹਾਊਸ ਦੇ ਵਿੱਚ ਕੋਈ ਸਾ ਬੜੀਆਂ ਤਸਲੀਆਂ ਦਵਾਈਆਂ ਸੀ ਕਿ 8000 ਕਿਲੋਮੀਟਰ ਅਸੀਂ ਡਰੇਨਾ ਤੇ 74 ਜਗਾ ਤੋਂ ਅਸੀਂ ਬਣ ਮਜ਼ਬੂਤ ਕੀਤੇ ਜਿਨ੍ਹਾਂ ਵਿੱਚ ਆਵੀ ਜਾਂਦੇ 74 ਜਗਾ 250 ਕਰੋੜ ਰੁਪਈਆ ਖਰਚਿਆ। ਸਾਨੂੰ ਤੇ ਨਹੀਂ ਨਜ਼ਰ ਆਂਦਾ ਚਵਾਨੀ ਵੀ ਤੁਹਾਡੇ ਵਿਭਾਗ ਮੰਤਰ ਤੁਸੀਂ ਲਾਈ। ਤੁਸੀਂ ਜਵਾਬ ਦਿਓ। ਵੈਲ ਸਭ ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਕਿਸੇ ਮਜ਼ਦੂਰ ਦੇ ਜਵਾਬ ਦੇ। ਤੁਸੀਂ ਇਹ ਗੱਲ ਘੜ ਤੋਂ ਘਟਨ ਦਾ ਪੌਣਾ ਘੰਟਾ ਉਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ ਹੈ ਪਿਛੇ 75 ਸਾਲਾਂ ਚ ਨਹੀਂ ਸੀ ਹੋਇਆ। ਤੇ ਮੈਂ ਹੁਣ ਤایید ਕਰਨਾ ਕਿ ਬਿਲਕੁਲ ਗੱਲ ਉਹ ਸੱਚੇ ਨਿਕਲੀ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਦੇ ਗਏ। ਵੱਡਾ ਸਕੈਮ ਹੋਇਆ। ਇਰੇ ਤੁਸੀਂ ਜਵਾਬ ਦੇਓ ਭਗਵੰਤ ਮਾਨ ਵੀ ਜਵਾਬ ਦੇ ਤੇ ਕੇਜਰੀਵਾਲ ਵੀ ਜਵਾਬ ਦੇ ਤੇ ਗੋਹਿਲ ਸਾਹਿਬ ਤੁਸੀਂ ਵੀ ਜਵਾਬ ਦਿਓ ਆ ਵੇਖੋ ਹਾਲ ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ ਤੁਸੀਂ 2 ਦਿਨ ਪਹਿਲੇ ਇੱਥੋਂ ਹੋ ਕੇ ਗਏ ਇੱਥੇ ਆਏ ਸਨ ਨਹੀਂ ਜੇਕਰ ਇਹ ਤਾਂ ਤੁਸੀਂ ਆਈ ਨਹੀਂ ਸਾਡੇ ਏਰੀਆ ਚ ਵੀ 5-7 ਮਿੰਟ ਲਾਏ 5-7 ਮਿੰਟ ਹੋਰ ਲਾਏ ਨਹੀਂ ਤਾਂ ਇੰਨੀ ਜੰਮਾਂ ਦੀ ਪੂਰੀ ਪੈਂਦੀ ਹੈ ਜੀ ਉੱਥੇ ਗਏ ਸਾਬਾ ਸੋ ਹੀ ਪੈ ਦੱਸੀ ਜਾਂਦੀ ਨਿਰਾ ਲੋਕਾਂ ਦੀਆਂ ਜਿ ਬਾਕੀ ਗਈ ਅੱਖਾਂ ਦੇ ਵਿੱਚ ਨਿਰੀ ਮਿੱਟੀ ਛੁੱਟ ਕੇ ਵਾਪਸ ਚਲੇ ਗਏ ਫਟਕਾਰੇ ਇਹਨਾਂ ਨੂੰ ਜ਼ਬਰਦਸਤ ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ ਉਹਦਾ ਆਪਣਾ ਪਿੰਡ ਡੁੱਬ ਸਿੰਗਾਸਨ ਡੋਲ ਰਿਹਾ ਰਿਆਸਤ ਡੁੱਬ ਗਈ ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ ਪਰਮਾਤਮਾ ਦੇ ਸਾਰੇ ਚੜਦੇ ਤੇ ਗੱਲੋ ਜੀ ਤੂੰ ਹੈ ਪਰਮਾਤਮਾ ਦੇ ਸਾਥ ਅੱਜ ਨਜ਼ਰ ਆਦਾ ਕੋਈ ਕਿਸੇ ਕਿਸਮ ਦੀ ਸਰਕਾਰੀ ਤੇ ਕੱਲ ਹੈਲੀਕਾਪਟਰ ਛੱਡ ਕੇ ਗਿਆ ਵੇਖੋ ਕਿੱਡੇ ਅਫਸੋਸ ਦੀ ਗੱਲ ਹੈ ਇਹ ਕਹਿੰਦਾ ਅਚਾਨਕ ਮੈਨੂੰ ਸੁਝੀ ਮੈ ਹੈਲੀਕਾਪਟਰ ਛੱਡ ਜਾ ਮਾਂ ਉਹ ਮਾਨ ਸਾਹਿਬ 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅਮਰitsar ਤੋਂ ਰੂਟ ਲੱਗਾ ਸੀ ਪੁਲਿਸ ਦਾ ਅਚਾਨਕ ਤੁਹਾਨੂੰ ਕਿੱਥੋਂ ਸੁਝ ਗਈ ਤੇ ਇਹ ਕੋਈ ਰੈਸਕਿਊ ਉਪਰ ਹੈਲੀਕਾਪਟਰ ਨਹੀਂ ਹੈ ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ ਜਿਹਦੇ ਵਿੱਚ ਬੰਦੇ ਵੀ ਬਜ਼ੁਰਗ ਵੀ ਨੌਜਵਾਨ ਬੱਚੇ ਵੀ ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀਆਂ ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ ਇਹ ਤੇ ਰੈਗੂਲਰ ਪੈਸੇਂਜਰ ਪਲੇਨ ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਬੈਠ ਸਕਦੇ ਫਰਾਡ ਮਾਰ ਕੇ ਆ ਝੂਠ ਬੋਲ ਕੇ ਆ ਕਫਰ ਤੋਲ ਕੇ ਆ ਜੋ ਤੁਹਾਡੀ ਪਛਾਣ ਬੜੀ ਪੀਆ ਝੂਠੀ ਪਬਲਿਕਿਟੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ ਅੱਜ ਮੈਂ ਪੁੱਛਣਾ ਚਾਹਨਾ ਰੰਦਾਵਾ ਸਾਹਿਬ ਸਾਰੇ ਸਾਥੀਆਂ ਸੁਬੇਤ ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ ਅੱਜ ਉਹ ਜਿਹੜਾ ਸਸੋਧਿਆ ਉਹ ਕਿੱਥੇ ਨੇ ਜਿਹੜੇ ਉਹ ਜਿਹੜੀ ਬਾੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮਝਾਮ ਕੀ ਸੀ ਡੰਡ ਡੰਡ ਭੇਜ ਜਿਹੜਾ ਸੱਚ ਝੂਠ ਸੱਚ ਬਾਹਰ ਕੁਟਾਈ ਕੋਈ ਦੱਸੋ ਤਾਂ ਸਹੀ ਹੈ ਕਿੱਥੇ ਉਹ ਤੁਸੀਂ ਦੋਨੋਂ ਜਾਣੇ ਸਹੀ ਦੋਬੇ ਕਹਿੰਦਾ ਤੁਸੀਂ ਲੋ ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ ਸੁਸੋਧੀਆ ਸਾਹਿਬ ਇਹਨਾਂ ਦੇ ਜਿੰਨੇ ਸਾਹਿਬ ਨੇ ਸਿੰਦਰ ਜੈਨ ਸਾਹਿਬ ਵਿਵੇ ਉਹ ਵਿਪਲ ਕੁਮਾਰ ਜੀ ਵਿੱਬ ਕੁਮਾਰ ਕੇ ਜੋ ਵੀ ਆ ਹੈਬਬ ਸਾਹਿਬ ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ ਅੱਜ ਸ਼ੁਕਰ ਹੈ ਕਿ ਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ ਤਾਮਨ ਲਾਡੂ ਡੋਸੇ ਖਾਣ ਗਏ ਸੀ ਦੱਸੋ ਪੰਜਾਬ ਡੋਬ ਰਿਹਾ ਤੇ ਤੁਸੀਂ ਡੋਸੇ ਖਾਂਦੁਰ ਕੇ ਨੇਤੋ ਜੀ ਮਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਮੀਟਰ ਨੂੰ ਕੋਈ ਸਵਾਲ ਕੀਤਾ ਜਾਵੇ ਹਾਂਜੀ ਤੁਸੀਂ ਬੰਦ ਤੇ ਜਵਾਬ ਇਹ ਆਉਂਦਾ ਕਿ ਫਲਾਣੀ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ ਅਸਲ 'ਚ ਲੋੜ ਹੈਗੀ ਆ ਤੁਸੀਂ ਬੰਦ ਨੂੰ ਪੱਕੇ ਨ ਕਰਦੇ ਦੇਖੋ ਅੱਜ ਲੋੜ ਕੀ ਸਹਾ ਪ੍ਰਤਾਪ ਸਿੰਘ ਕਹਿ ਰਹੇ ਨੇ 1962 ਦੇ ਵਿੱਚ ਇਹ ਤੁਸੀਂ ਬੰਦ ਬਨੇ ਇਹਦਾ ਸਿੱਧਾ ਇੱਥੋਂ ਲਿਨਾ ਨਗਰ ਤੋਂ ਸ਼ੁਰੂ ਹੋ ਕੇ ਸ਼੍ਰੀ ਅਰਜਨ ਦੇਵਪੁਰ ਤੱਕ ਜਾਂਦਾ। ਅੱਜ ਤੁਸੀਂ ਕਮਜ਼ੋਰ ਹੋ। ਅੱਜ ਅੰਦਰਲੇ ਬਾਹਰਲੇ ਪਾਸੇ ਤੁਸੀਂ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ ਪੱਥਰ ਲਾਣ ਦੀ ਲੋੜ ਹੈ। ਤੁਸੀਂ ਇਹਨੂੰ ਉੱਚਾ ਕਰਨ ਦੀ ਲੋੜ ਹੈ। ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ 4-4 ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਣ ਦੀ ਲੋੜ ਹੈ। ਇਹ ਵੱਡਾ ਕੰਮ ਹੈ। ਇਹ ਕਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆ ਨੇ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕੇ ਉਹਨੇ ਪੰਜਾਬ ਕੀ ਬਚਾ ਆ ਮੂੰਹ ਬੋਲਦੀ ਤਸਵੀਰ ਹੈ ਵੇਖੋ ਰੰਦਾਵਾ ਸਾਹਿਬ ਉੱਪਰ ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਐਸ ਤਾਈ ਇਹ ਨੇਚਰਲ ਕਲੇਮਟੀ ਹੈ ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦੋ ਮੇਰਾ ਘਟ ਤੋਂ ਘਟ 20 ਤੋਂ 25 ਹਜ਼ਾਰ ਕਰੋੜ ਤੋਂ ਵੱਧਾ ਨੁਕਸਾਨ ਫਸਲਾਂ ਦਾ ਜੇ 50000 ਰੁਪਇਆ ਏਕੜ ਦਾ ਮੁਆਵਜ਼ਾ ਦੇਣਾ ਤਾਂ ਲੱਖਾਂ ਏਕੜ ਪੈਲੀ ਜਿਹੜੀ ਡੰਗਰ ਪੈਲੀ ਸਾਰਾ ਕੁ ਨੁਕਸਾਨ ਹੋ ਗਿਆ ਚੀਫ ਮਿੰਿਸਟਰ ਅਜੇ ਤੱਕ ਪ੍ਰਾਈਮ ਮਿੰਿਸਟਰ ਨੂੰ ਮਿਲਨੇ ਗਿਆ ਪੈਸੇ ਕਿਸ਼ਤਾ ਮਿਲਨੇ ਲੱਗੇ ਜੀ ਐਂਡ ਨੈਸ਼ਨਲ ਰੀਲੀਫ ਤੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ 60 40 ਦੀ ਰੇਸ਼ੋ ਚਾਹਦੇ 60% ਸੈਂਟਰ ਦੇਗਾ 40 ਅਸੀਂ ਪਾਵਾਂ ਕੇਜਰੀਵਾਲ ਸਾਹਿਬ ਨੇ ਕਹੀ 50000 ਰੁਪਇਆ ਕਿਲਾ ਦਵਾਂ ਤੁਸੀਂ ਅੱਜ ਵੇਖ ਲਓ ਪਿਛਲੀ ਵਾਰ ਰੰਧਾਵਾ ਸਾਹਿਬ 50000 ਕਹਿ ਕੇ 6500 ਰੁਪਏ ਦਿੱਤਾ ਚੋਸ ਆ ਉਹ ਵੀ ਕੈਪ ਲਾਤੀ 5 ਕਿਲਿਆਂ ਦੇ ਜੇ ਕਿਸੇ ਨੇ 10 ਕਿਲੇ 8 ਕਿਲੇ 15 ਕਿਲੇ ਵੀਧਿਆ ਚੋਣਾ ਉਧਾ ਨਹੀਂ ਤੇ ਜਿਨ੍ਹਾਂ ਦੇ ਨਾਂ ਗਰਦੌਰੀ ਕਿਸੇ ਨੂੰ ਪੈਸਾ ਕੋਈ ਨਹੀਂ ਗੱਲਾ 5 ਏਕੜ ਦਾ ਕਿਉਂ ਸਹੀ ਹੈ ਕਿ ਗਲਤ ਹੈ ਪੁੱਛ ਨਹੀਂ ਕੋਈ ਨਹੀਂ ਆ ਰਹੇ ਇਹ ਤਾਂ ਜੀ ਅਸੀਂ ਲੜਾਈ ਨਹੀਂ ਇਸ ਮਾਫ ਕਰਨਾ ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ ਜਿਵੇਂ ਇਸ ਪਾਰਕ ਤੇ ਜਿਹੜੀ ਉਹ ਟਾਂਡੇ ਦਾ 2023 ਦਲੇਲ ਪੁੱਤ ਤੋਂ ਦੋ ਜਗ੍ਹਾ ਤੋਂ ਟੁੱਟਿਆ ਇਹਨਾਂ ਤੋਂ ਇਲਾਵਾ ਜੂਂਦੇ ਤੇ ਓਨੇ ਕੋਈ ਹਰ ਦੇਖੀ ਇੱਕ ਕੁੜੀ ਪੈਂਦੀ ਐ ਜੀ ਗੱਦੀ ਨਾਲੇ ਦੀ ਪੈਣੀ ਮੀਂਹ ਮਾ ਦੇ ਹੁੰਦੇ ਉਹਦੇ ਵਰਸ ਪਾਣੀ ਜਾ ਰਿਹਾ ਅਨੇਕਾਂ ਪਿੰਡ ਜਿਹੜੇ ਨੇ ਤੁਸੀਂ ਟੁੱਟਣ ਤੋਂ ਪਹਿਲਾਂ ਹੀ ਦੇਖੋ ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹਣਾ ਗੋਇਲ ਸਾਹਿਬ ਤੁਸੀਂ ਇੰਨਾ ਤੋਫਰ ਤੋਂ ਲੱਗਦੇ ਹੋ ਮੈਂ ਤੇ ਤੁਹਾਨੂੰ ਬੜਾ ਸਿਆਣਾ ਤੇ ਦਿਆਨਦਾਰ ਬੰਦਾ ਸਮਝਦਾ